ਗੜ੍ਹਸ਼ੰਕਰ ਦੇ ਪਿੰਡ ਘਾਗੋ ਗੁਰੂ ਤੋਂ ਗੁਰਦੁਆਰਾ ਸਾਹਿਬ ਤੋਂ ਅੱਜ ਚੌਥੀ ਵਾਰ ਜੋ ਹੜ੍ਹ ਪੀੜਤਾਂ ਵਾਸਤੇ ਸਹਾਇਤਾ ਦੇ ਤੌਰ ਤੇ ਪਸ਼ੂਆਂ ਵਾਸਤੇ ਸੁੱਕਾ ਚਾਰਾ ਭੇਜਿਆ ਜਾ ਰਿਹਾ। ਇਸ ਸਮਾਨ ਨੂੰ ਲੈ ਕੇ ਜਾਣ ਵਾਲੀ ਅੱਜ ਟੋਟਲ ਤੇਰਾਂ ਟਰਾਲੀਆਂ ਨੇ। ਇਸ ਤੋਂ ਪਹਿਲਾਂ ਵੀ ਕਈ ਟਰਾਲੀਆਂ ਇੱਥੋਂ ਭੇਜੀਆਂ ਜਾ ਚੁੱਕੀਆਂ ਨੇ। ਮੇਰੇ ਨਾਲ ਨੇ ਗੁਰਦੁਆਰਾ ਸਾਹਿਬ ਤੋਂ ਮੁੱਖ ਸੇਵਾਦਾਰ ਸਰਦਾਰ ਜੋਗਾ ਸਿੰਘ ਇਬਰਾਹਿਮਪੁਰ ਜੀ, ਤੇ ਗੱਲਬਾਤ ਕਰਾਂਗੇ ਤੇ ਇਹਨਾਂ ਕੋਲ ਜਾਣਾਂਗੇ ਕਿ ਅੱਜ ਕੀ ਕੀ ਜਾ ਰਿਹਾ ਤੇ ਇਸ ਤੋਂ ਪਹਿਲਾਂ ਕੀ ਕੀ ਲੈ ਕੇ ਗਏ ਸੀ ਤੇ ਖਾਸ ਤੌਰ ਤੇ ਅੱਜ ਇਹ ਰਸਦ ਜਿਹੜੀ ਹੈਗੀ ਕਿੱਥੇ ਪਹੁੰਚਾਈ ਜਾਵੇਗੀ। ਸਵਾਗਤ ਹੈ ਜੋਗਾ ਸਿੰਘ ਸਭ ਤੋਂ ਪਹਿਲਾਂ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਇਹ ਦੇਖੋ, ਚੌਥੀ ਰਸ ਚੌਥੀ ਖੇਪ ਆ ਜਿਹੜੀ ਆਪਾਂ ਭੇਜਣ ਲੱਗੇ ਆ ਪਸ਼ੂਆਂ ਲਈ ਚਾਰੇ ਦੀ। ਉਹ ਤੋਂ ਪਹਿਲਾਂ ਆਪਾਂ ਰਸਤਾ ਵੀ ਦੇ ਕੇ ਆਏ ਆ ਜਿਹੜੀਆਂ ਹੜ੍ਹ ਪੀੜਤਾਂ ਨੂੰ ਖਾਣ ਦੀ ਸਮੱਗਰੀ, ਅਚਾਰ ਦੀਆਂ ਟਰੇਲੀਆਂ ਵੀ ਭੇਜੀਆਂ। ਜੋ ਜੋ ਪਹਿਲਾਂ ਅਸੀਂ ਫਾ- ਜਿਹੜੀ ਉਹਨਾਂ ਦੀ ਖਾਲਸਾ ਏਡ ਆ, ਜਿਹੜੇ ਮੇਰੇ ਵੀਰ ਉੱਥੇ ਸੇਵਾ ਨਿਭਾ ਰਹੇ ਆ, ਜੋ ਉਹਨੇ ਸਾਨੂੰ ਡਿਮਾਂਡ ਰੱਖੀ ਪਿਆ ਚੀਜ਼ ਭੇਜ ਦਿਓ, ਕੋਈ ਘਰ ਦੀਆਂ ਜ਼ਰੂਰੀ ਵਸਤਾਂ ਵੀ ਸੀਆਂ, ਜਿਵੇਂ ਆਪਾਂ ਕਹਿ ਲਈਏ ਕੋਈ ਬੱਚਿਆਂ ਲਈ ਦੁੱਧ ਸੁੱਕਾ ਜਾਂ ਉਹਨਾਂ ਦੇ ਡਾਇਪਰ ਵਗੈਰਾ, ਕੋਈ ਕਰਿਆਨੇ ਦਾ ਸਮਾਨ ਵੀ, ਜੋ ਜੋ ਡਿਮਾਂਡ ਆਉਂਦੀ ਰਹੀ ਆ, ਅਸੀਂ ਉਹ ਖਾਲਸਾ ਏਡ ਤੋਂ ਸਲਾਹ ਲੈ ਕੇ ਭੇਜਦੇ ਰਹੇ ਆ। ਤੇ ਹੁਣ ਆਹ ਜਿਹੜੀਆਂ ਤੇਰਾਂ ਟਰਾਲੀਆਂ ਆ ਸੁੱਕੇ ਚਾਰੇ ਦੀਆਂ, ਇਹ ਸਾਡੇ ਜਿਹੜੇ ਬਾਬਾ ਜੀ ਦੇ ਸੇਵਾਦਾਰ ਹੈ, ਇਹਨਾਂ ਨੇ ਪੰਜ ਛੇ ਦਿਨ ਤੋਂ ਲੱਗੇ ਹੋਏ ਆ। ਮੈਂ ਤਾਂ ਬਲਿਹਾਰੇ ਜਾਂਦਾ ਇਹਨਾਂ ਦੀ ਮਿਹਨਤ ਤੇ। ਇਹਨਾਂ ਦੇ ਵਿੱਚ ਮੰਡੀ ਆ ਧੌਲਾ ਤੋਂ, ਜਿਹਦੀ ਮਸ਼ੀਨ ਸੀ, ਉਹ ਛੇ ਸੱਤ ਦਿਨ ਤੋਂ ਆਪਣਾ ਕੰਮ ਛੱਡ ਕੇ ਤੇ ਇਹ ਜਿਹੜਾ ਪੱਠੇ ਆ ਉਹ ਕੁਤਰੇ ਕੁਤਰਾ ਕਰ ਰਿਹਾ। ਤੇ ਇਹਨਾਂ ਨੇ ਦੁਪਹਿਰ ਨੂੰ ਵੀ, ਕਿਉਂਕਿ ਜ਼ਿਆਦਾਤਰ ਚਾਰਾ ਧੁੱਪ ਦੇ ਵਿੱਚ ਹੀ ਕੁਤਰਿਆ ਜਾਂਦਾ, ਇਹਨਾਂ ਮੁੰਡਿਆਂ ਦੀ ਮਿਹਨਤ ਦੇਖ ਕੇ ਬਹੁਤ ਰੂਹ ਖੁਸ਼ ਹੋਈ। ਇਹਨਾਂ ਨੇ ਤੇਰਾਂ ਟਰੈਲੀਆਂ, ਜਿਹਦੇ ਵਿੱਚ ਉੱਨੀ ਉੱਨੀ ਵੀਹ ਵੀਹ ਫੁੱਟੀਆਂ ਟਰੈਲੀਆਂ ਵੀ ਆ, ਚਾਰੇ ਦੀਆਂ ਭਰੀਆਂ ਤੇ ਲੈ ਕੇ ਜਾ ਰਹੇ ਆ, ਜਿੱਥੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਅਜਨਾਲਾ, ਉਹ ਇਹ ਪਸ਼ੂਆਂ ਦਾ ਜਿਹੜਾ ਚਾਰਾ ਜਾਂ ਇਹ ਸੁੱਕੀ ਤੂੜੀ ਜਾਂ ਹੋਰ ਵੀ ਕੋਈ ਦਾ ਸਮਾਨ ਪਸ਼ੂਆਂ ਵਾਸਤੇ ਜਾ ਰਿਹਾ ਜਾਂ ਰਸਤਾ ਬਸਤਾ ਜਾ ਰਹੀ ਉਹਨਾਂ ਦਾ ਭੰਡਾਰਨ ਕਰਕੇ ਤੇ ਗਾਹਾਂ ਉਹ ਡਿਸਟ੍ਰੀਬਿਊਟ ਗਾਹਾਂ ਵੰਡਦੇ ਆ, ਜਿੱਥੇ ਜਿੱਥੇ ਲੋੜ ਹੁੰਦੀ ਉੱਥੇ ਪਹੁੰਚਾਉਂਦੇ ਆ। ਇਹ ਆਪਾਂ ਤੇਰਾਂ ਟਰਾਲੀਆਂ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਸੁੱਚਾ ਸਿੰਘ ਦੀ ਜਿਹੜੀ ਟੀਮ ਹੈ, ਜਿਹੜੇ ਉਹਨਾਂ ਦੇ ਸੇਵਾਦਾਰ ਹੈ, ਉਹਨਾਂ ਦੇ ਕੋਲ ਪਹੁੰਚਾਣੀ ਆ।
ਮਤਲਬ ਉਹਨਾਂ ਦੇ ਸਪੁਰਦ ਕਰ ਦਿੱਤੇ ਜਾਣਗੇ ਤੇ ਉਹ ਆਪਣੇ ਢੰਗ ਨਾਲ ਗਾਂਹ ਡਿਸਟ੍ਰੀਬਿਊਟ ਕਰਨਗੇ।
ਬਿਲਕੁਲ ਸੋਢੀ ਸਾਹਿਬ, ਗੱਲ ਇਦਾਂ ਆ, ਜਦੋਂ ਅਸੀਂ ਆਪ ਕੋਈ ਰਸਦ ਵੀ ਵੰਡਣ ਜਾਂਦੇ ਜਾਂ ਚੀਜ਼ਾਂ ਵੰਡਣ ਜਾਂਦੇ ਆ, ਕਈ ਵਾਰ ਅਸੀਂ ਉਹਨਾਂ ਵੀਰਾਂ ਨੂੰ ਹੀ ਦੇ ਦਿੰਦੇ ਜਿਹਨਾਂ ਕੋਲ ਪਹਿਲਾਂ ਹੁੰਦੀਆਂ ਤੇ ਉਹਨਾਂ ਨੂੰ ਲੋੜ ਨਹੀਂ ਹੁੰਦੀ।
ਰੈਪੀਟੇਸ਼ਨ ਹੋਈ।
ਹਾਂ, ਜਿਹੜਾ ਉੱਥੇ ਅਹ, ਆਪਾਂ ਕਹਿ ਲਈਏ ਕੋਈ ਵੀ ਸੰਸਥਾ ਜਾਂ ਕੋਈ ਅਹ, ਗੁਰਦੁਆਰਾ ਸਾਹਿਬ ਵਾਲੇ ਜਾਂ ਕੋਈ ਹੋਰ ਟੀਮ ਸੇਵਾਦਾਰਾਂ ਦੀ ਬੈਠੀ ਆ, ਉਹਨਾਂ ਨੂੰ ਬਿਲਕੁਲ ਪਤਾ ਹੁੰਦਾ ਵੀ ਕਿੱਥੇ ਕਿਸ ਚੀਜ਼ ਦੀ ਲੋੜ ਹੈ ਤੇ ਕਿੰਨੀ ਚੀਜ਼ ਚਾਹੀਦੀ ਹੈ। ਉਹ ਆਪਣੇ ਤੌਰ ਤੇ ਪਤਾ ਕਰਕੇ ਰੱਖਦੇ ਆ ਤੇ ਉਹ ਸਹੀ ਤਰੀਕੇ ਨਾਲ ਡਿਸਟ੍ਰੀਬਿਊਟ ਕਰਦੇ ਆ। ਮੈਂ ਤਾਂ ਬਾਕੀ ਵੀ ਜਿਹੜੇ ਸਾਡੇ ਦਾਨੀ ਵੀਰ ਜਾਂਦੇ ਆ, ਮੈਂ ਉਹਨਾਂ ਨੂੰ ਇਹੀ ਕਹੂੰਗਾ ਵੀ ਆਪਣੇ ਤੌਰ ਤੇ ਨਾ ਤੁਸੀਂ ਪਿੰਡਾਂ ਵਿੱਚ ਜਾ ਕੇ ਵੰਡੋ, ਇਦਾਂ ਤੁਹਾਨੂੰ ਨਹੀਂ ਪਤਾ ਹੈ ਕਿ ਇਹਨੂੰ ਕੀ- ਕਿਹੜੀ ਚੀਜ਼ ਚਾਹੀਦੀ ਆ। ਸੋ ਕਈਆਂ ਦੇ ਤਾਂ ਘਰ ਭਰੇ ਪਏ ਆ ਤੇ ਕਈ ਵੀਰ ਹਲੇ ਉਹ ਆ ਜਿਹਨਾਂ ਕੋਲ ਰਸਦ ਪਹੁੰਚੀ ਨਹੀਂ। ਸੋ ਆਪਾਂ ਉਹਨਾਂ ਸੰਸਥਾਵਾਂ ਨੂੰ ਦਈਏ ਜਿਹੜੀਆਂ ਉੱਥੇ ਸੇਵਾ ਨਿਭਾ ਰਹੀਆਂ, ਉਹਨਾਂ ਦਾ ਬੜਾ ਵੱਡਾ ਉਪਰਾਲਾ ਆ ਤੇ ਆਪਾਂ ਉਹਨਾਂ ਨੂੰ ਦਈਏ, ਉਹ ਉਹਨਾਂ ਲੋਕਾਂ ਨੂੰ ਦੇਣਗੇ ਜਿਹੜੇ ਜ਼ਰੂਰਤਮੰਦ ਹੈ।
ਪਾਣੀ ਦੀ ਗੱਲ ਕੀਤੀ ਜਾਵੇ ਤੇ ਪਾਣੀ ਤੇ ਉੱਤਰ ਗਿਆ, ਤੇ ਉੱਥੋਂ ਦੀ ਜੋ ਇਨਪੁਟਸ ਆ ਰਹੀਆਂ, ਉੱਥੋਂ ਦੇ ਇਸ ਵੇਲੇ ਲੋਕਾਂ ਦਾ ਹਾਲਾਤ ਕਿਹੋ ਜਿਹੇ ਨੇ?
ਦੇਖੋ, ਪਾਣੀ ਉਤਰਨ ਦੇ ਨਾਲ ਜਿਹੜਾ ਜਨ ਜੀਵਨ ਹੈ ਉਹ ਤਾਂ ਪ੍ਰਭਾਵਿਤ ਹੋਇਆ, ਪਾਣੀ ਉਤਰ ਗਿਆ ਪਰ ਫਸਲਾਂ ਬਹੁਤ ਜ਼ਿਆਦਾ ਖਰਾਬ ਹੋਈਆਂ।
ਜ਼ਿਆਦਾ ਇਸ ਵੇਲੇ ਜਿਹੜੀ ਪਸ਼ੂਆਂ ਦੇ ਚਾਰੇ ਦੀ ਲੋੜ ਹੈ। ਜਨ ਜੀਵਨ ਨੂੰ ਆਪਾਂ ਕਹਿ ਲਈਏ ਮੁੜ ਕੇ ਲੀਹ ਤੇ ਤਾਂ ਆਇਆ ਆ, ਲੋਕਾਂ ਦੇ ਖਾਣ ਲਈ ਰਾਸ਼ਨ ਵੀ ਪਹੁੰਚ ਚੁੱਕਾ, ਪਰ ਜਿਹੜੇ ਪੱਠੇ ਦੱਬੇ ਗਏ ਨਾ ਜੀ, ਉਹ ਹੁਣ ਦੋ ਤਿੰਨ ਮਹੀਨੇ ਨਾ ਤਾਂ ਪੱਠੇ ਉਹਨਾਂ ਦੇ ਹੋਣੇ ਆ। ਜੇ ਉਹ ਦਸਾਂ ਵੀਹਾਂ ਦਿਨਾਂ ਨੂੰ ਬੀਜਣ ਵੀ ਤਾਂ ਉਹ ਵੀ ਮਹੀਨੇ ਬਾਅਦ ਹੀ ਪੱਠੇ ਪਾਣ ਜੋਗੇ ਹੋਣੇ ਆ। ਪੱਠਿਆਂ ਦੀ ਉਹਨਾਂ ਨੂੰ ਬਹੁਤ ਲੋੜ ਹੈ।
ਯਾਨੀ ਚਾਰਾ ਚਾਰਾ ਜਿਹੜਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ।
ਕੁੱਪ ਉਹਨਾਂ ਦੇ ਹੜ ਗਏ, ਚਾਰਾ ਬਹੁਤ ਜ਼ਿਆਦਾ ਜ਼ਰੂਰੀ, ਕਿਉਂ ਚਾਰਾ ਇੰਨੀ ਜਲਦੀ ਨਹੀਂ ਹੋ ਸਕਦਾ।
ਠੀਕ ਹੈ ਜੀ।
ਅਸੀਂ ਤਾਂ ਦੇਖ ਕੇ ਆਏ ਹਾਂ ਪਿੱਛੇ ਜਿਹੇ ਗੇੜਾ ਮਾਰ ਕੇ, ਜਿਹੜਾ ਬਾਬਾ ਨਾਨਕ ਦੇ ਇਲਾਕੇ ਵਿੱਚ ਪੂਰੇ ਕੁੱਪਾਂ ਦੇ ਕੁੱਪ ਏਦਾਂ ਹੀ ਕੜੇ ਕੜਾਏ ਤੁਰ ਕੇ ਹੜ ਕੇ ਖੇਤਾਂ ਵਿੱਚ ਚਲੇ ਗਏ। ਘਰਾਂ ਵਿੱਚ ਪਾਣੀ ਨਾਲ ਜਿਹੜੀ ਤੂੜੀ ਰੱਖੀ ਹੋਈ ਸੀ ਉਹ ਵੀ ਭਿੱਜ ਗਈ, ਚਾਰਾ ਉਹਨਾਂ ਕੋਲ ਹੈ ਨਹੀਂ।
ਮੁੰਡੇ ਮੁੰਡੇ ਜਿਹੜੇ ਅੱਜ ਇੱਥੋਂ ਸੇਵਾਦਾਰ ਜਾ ਰਹੇ ਆ, ਟੋਟਲ ਕਿੰਨੀ ਗਿਣਤੀ ਇਹਨਾਂ ਦੀ ਤੇ ਕੀ ਇਹਨਾਂ ਦੇ ਨਾਮ ਜਿਸ ਤੇ?
ਇਹਨਾਂ ਵਿੱਚ ਦੇਖੋ ਸਾਰੇ ਹੀ ਬੰਦੇ ਜਿਹੜੇ ਆ ਹੀਰੇ ਆ, ਇਹਨਾਂ ਨੇ ਬਹੁਤ ਸੇਵਾ ਕੀਤੀ ਆ। ਇਹ ਬਲਰਾਜ ਸਿੰਘ ਹੋਣੀ ਆ, ਜੱਸੀ ਹੋਣੀ ਆ, ਛਿੰਦੇ ਹੋਣੀ ਆ, ਮਨੀ ਆ ਧੌਲਾ ਤੋਂ, ਇਹ ਸਾਡੇ ਭਰਾ ਆ ਸਾਰੇ। ਬਾਕੀ ਮੁੰਡੇ ਕੁਝ ਮੇਰੇ ਪਿੰਡੋਂ ਵੀ ਆ,
ਜ਼ਿਆਦਾ ਹਮਲਾ ਜੀ ਸੱਤੂ ਦੇ ਪੰਮੇ ਕੁੱਕੜ ਮਜਾਰੇ।
ਸੱਤੂ ਪੰਮਾ ਕੁੱਕੜ ਬਾਜ਼ਾਰ ਤੋਂ, ਇਹ ਵੀ ਆਪਣੇ ਸੇਵਾਦਾਰ ਆ।
ਠੀਕ ਹੈ ਜੀ।
ਇਹਨਾਂ ਸਾਰਿਆਂ ਨੇ ਗੇਜਾ ਆ ਘਾਗੋ ਗੁਰੂ ਤੋਂ, ਇਹਨਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ। ਇਹ ਦੇਖੋ ਤੇਰਾਂ ਟਰੈਕਟਰ ਆ, ਟਰੈਲੀਆਂ ਮੇਰੇ ਖਿਆਲ ਨਾਲ ਚੌਦਾਂ, ਇੱਕ ਮਗਰ ਦੋ ਪਾਈਆਂ ਇਹ ਨਹੀਂ, ਤੇ ਮੁੰਡੇ ਪੱਚੀ ਕੁ ਜਣੇ ਟੀਮ ਇਹਨਾਂ ਦੀ ਜਾਂਦੀ ਆ।
ਇਹਨਾਂ ਇਹਨਾਂ ਨੂੰ ਲਾਮਬੰਦ ਕਰਨ ਲਈ ਕਿੰਨਾ ਕੁ ਕੋਸ਼ਿਸ਼ ਕਰਨੀ ਪਈ ਆਪਾਂ ਨੂੰ?
ਇਹ ਲਾਮਬੰਦ ਤਾਂ ਗੁਰੂ ਕਰਨ ਵਾਲਾ ਜੀ, ਇਹਨਾਂ ਨੂੰ ਕਿਸੇ ਨੇ ਕੋਸ਼ਿਸ਼ ਨਹੀਂ, ਕੋਈ ਇਹਨਾਂ ਨੂੰ ਕਿਹਾ ਨਹੀਂ।
ਠੀਕ ਹੈ ਜੀ।
ਸਾਡਾ ਤਾਂ ਜਿਹੜਾ ਉਪਰਾਲਾ ਸੀ ਦੋ ਚੌਂ ਟਰੈਲੀਆਂ ਦਾ ਸੀਗਾ, ਅਸੀਂ ਇਹਨਾਂ ਨੂੰ ਕਿਹਾ ਦੋ ਚਾਰ ਟਰੈਲੀਆਂ ਚਾਰੇ ਦੀਆਂ ਤਿਆਰ ਕਰੋ।
ਠੀਕ ਹੈ ਜੀ।
ਇਹ ਇਹਨਾਂ ਦੀ ਕੋਸ਼ਿਸ਼ ਹੈ, ਇਹਨਾਂ ਦੀ ਮਿਹਨਤ ਰੰਗ ਲਿਆਈ ਪੈਂਦੀ। ਤੇਰਾਂ ਚੌਦਾਂ ਟਰੈਲੀਆਂ ਜਿਹੜੀਆਂ ਆ ਉਹ ਵੀ ਵੱਡੀਆਂ ਚਾਰੇ ਦੀਆਂ ਭਰੀਆਂ, ਉਹ ਇਹਨਾਂ ਤੇ ਮਹਾਰਾਜ ਦੀ ਕਿਰਪਾ, ਮਹਾਰਾਜ ਲਾਮਬੰਦ ਕਰਨ ਵਾਲਾ ਨਾ।
ਸੋ ਇਹ ਸੀ ਸਰਦਾਰ ਜੋਗਾ ਸਿੰਘ ਇਬਰਾਹਿਮਪੁਰ ਜੀ, ਤੇ ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੋ ਚਾਰ ਟਰਾਲੀਆਂ ਦਾ ਜੋ ਸੰਕਲਪ ਲਿਆ ਸੀ ਉਹ ਵੱਧਦਾ ਵੱਧਦਾ ਅੱਜ ਤੇਰਾਂ ਤੱਕ ਚਲਾ ਗਿਆ, ਤੇ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਪਸ਼ੂਆਂ ਵਾਸਤੇ ਚਾਰਾ ਇੱਥੋਂ ਸਾਡੇ ਗੜ੍ਹਸ਼ੰਕਰ ਇਲਾਕੇ ਚੋਂ ਗੁਰਦੁਆਰਾ ਸਾਹਿਬ ਤੋਂ ਇਸੇ ਤਰ੍ਹਾਂ ਰਵਾਨਾ ਹੋਏਗਾ ਤੇ ਜਿਹੜੇ ਜਿਹਨਾਂ ਨੂੰ ਲੋੜ ਆ ਉਹਨਾਂ ਦੀ ਇਸ ਵੇਲੇ ਬਾਂਹ ਫੜੀ ਜਾਏਗੀ। ਧੰਨਵਾਦ, ਜਾਂ ਫਿਰ ਜੁੜਾਂਗੇ। ਧੰਨਵਾਦ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਗੰਗਦਾਸ ਜੀ ਘਾਗੋਂ ਗੁਰੂ ਜ਼ਿਲ੍ਹਾ ਤਹਿਸੀਲ ਗੜ੍ਹਸ਼ੰਕਰ ਤੋਂ ਆਪਣੇ ਮੁੱਖ ਸੇਵਾਦਾਰ ਸਰਦਾਰ ਜੋਗਾ ਸਿੰਘ ਜੀ ਦੀ ਰਹਿਨੁਮਾਈ ਹੇਠ ਸਾਰੇ ਸੇਵਾਦਾਰਾਂ ਨੇ ਕਈ ਦਿਨਾਂ ਦੀ ਮਿਹਨਤ ਦੇ ਨਾਲ ਆਪਣਾ ਪਸ਼ੂਆਂ ਦੇ ਚਾਰੇ ਵਾਸਤੇ ਜੋ ਮਿਹਨਤ ਕੀਤੀ ਹੈ, ਬਾਰਾਂ ਤੇਰਾਂ ਟਰਾਲੀਆਂ, ਲਗਭਗ ਚੌਦਾਂ ਟਰਾਲੀਆਂ ਇਕੱਠੀਆਂ ਕੀਤੀਆਂ ਜੀ, ਜਿਨ੍ਹਾਂ ਦੇ ਵਿੱਚ ਸਾਰੇ ਹੀ ਸਾਡੇ ਜਿੰਨੇ ਸੇਵਾਦਾਰ ਆ ਤੇ ਲੋਕਲ ਪਿੰਡ ਦੇ ਆ ਜਾਂ ਆਲੇ ਦੁਆਲੇ ਜੇ ਕੋਈ ਜ਼ਿਲ੍ਹਾ ਨਵਾਂ ਸ਼ਹਿਰ ਤੋਂ ਆ, ਆਪਣੇ ਗਿੱਜਾ ਭਾਜੀ ਹੈਗੇ ਆ ਜੀ, ਗਿੱਜੇ ਭਾਜੀ ਦੇ ਨਾਲ ਭਾਜੀ ਤਨਜੀ ਨੰਗਲਾਂ ਤੋਂ ਆ, ਕਾਕਾ ਹੈਗਾ ਜੀ, ਗਗਨ ਬਗਵਾਈ ਤੋਂ, ਸ਼ਿੰਦਾ ਧੌਣਾ ਤੋਂ, ਮਨੀ ਭਾਜੀ ਧੌਣਾ ਤੋਂ, ਇਹਨਾਂ ਦਾ ਸਾਰਿਆਂ ਤੋਂ ਵੱਡਾ ਸਹਿਯੋਗ ਆ ਜੀ। ਟਰੈਕਟਰ ਤੇ ਮਸ਼ੀਨ ਇਹਨਾਂ ਸਾਨੂੰ ਦੇ ਰੱਖੀ ਜੀ, ਚਾਰ ਦਿਨ ਸਾਡੇ ਕੋਲ ਹੀ ਰਹੀ ਇਹਨਾਂ ਦੀ। ਆਹ ਬੱਬੂ ਹੈਗਾ ਜੀ, ਜੱਸੀ ਆਪਣੇ, ਬਾਕੀ ਆਪਣੇ ਭਾਈ ਸਾਹਿਬ ਹੋਣੀ ਜਲੰਧਰ ਤੋਂ ਆ ਜੀ, ਗਿਆਨੀ ਜੀ ਇਹ ਵੀ ਇੱਥੇ ਗੁਰਦੁਆਰਾ ਸਾਹਿਬ ਤੋਂ ਹੈਗਾ ਜੀ। ਬਾਕੀ ਸਾਰੀ ਕਮਲ ਹੋਣੀ ਝੁੰਗੀਆਂ ਤੋਂ, ਜਿੰਨੇ ਇਹਨਾਂ ਦੇ ਵੀਰ ਮੇਰੇ ਨਾਲ ਆਏ ਆ, ਸਾਰਿਆਂ ਦਾ ਸਾਰਿਆਂ ਤੋਂ ਵੱਧ ਚੜ੍ਹ ਕੇ ਹਿੱਸਾ ਨਹੀਂ ਪਾਇਆ ਜੀ। ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ। ਪੰਮਾ ਕੁੱਕੜ ਮਜਾਰੇ ਤੋਂ ਹੈਗਾ ਜੀ। ਜੀ ਕਣਕਾਂ ਵਾਲੇ ਤਾਂ ਮਹਾਰਾਜ ਆ ਜੀ, ਉਹਨਾਂ ਦੇ ਆਸਰੇ ਦੇ ਨਾਲ ਤੇ ਇਹਨਾਂ ਦੀ ਰਹਿਨੁਮਾਈ ਹੇਠ ਸਾਰੇ ਮੇਰੇ ਵੀਰ ਅੱਧੇ ਬੋਲ ਤੇ ਜਿੱਦਾਂ ਵੀ ਹੈਗਾ ਦਿਨ ਰਾਤ ਇਕੱਠੇ ਹੁੰਦੇ ਆ ਜੀ। ਅੱਜ ਸੱਦ ਲਈਏ ਚਾਹੇ ਇੱਕ ਦੀ ਇੱਕ ਸੱਦਦੇ ਜਾਂ ਦਸ ਆਉਂਦੇ ਆ ਬੰਦੇ, ਕੋਈ ਪਿੱਛੇ ਨਹੀਂ ਹਟਦਾ। ਅੱਗੇ ਵੀ ਇਹੀ ਆਸ ਹੈ ਜੀ, ਵੱਧ ਤੋਂ ਵੱਧ ਸਹਿਯੋਗ ਕਰਨਗੇ ਤੇ ਜਿੰਨਾ ਵੀ ਹੋ ਸਕੇ ਆਪਣੇ ਵੱਲੋਂ ਤਿਲ ਫੁੱਲ ਉੱਥੇ ਕਰਕੇ ਆਵਾਂਗੇ ਜੀ।